फरीद ने एक सोहनी मिसाल दे के अपनी एक अवस्था का जिक्र किया एक दिन उन्होंने ईशा की नमाज नहीं पढ़ी ईशा की नमाज जब सूरज गरूब हो जाता है आसमान ते लाली छा जाती है उस समय भी एक मुसलमान नमाज पढ़ते हैं ओनू ईशा की नमाज कहें नमाज वो नहीं, नहीं पढ़ी ਕੁਛ ਸਰੀਰ ਉਸ ਦਿਨ ਸਾਥ ਨਹੀਂ ਦੇ ਰਿਹਾ ਸੀ ਕੁਛ ਅੰਦਰ ਕਈ ਦਫਾ ਮਨ ਅੜੀ ਕਰ ਜਾਂਦਾ ਹੈ ਕਰਦਿਆਂ ਨਹੀਂ ਪੜੀ ਰੋਜ਼ ਰੋਜ਼ ਨਿਤਨੇਮ ਕਰਨ ਵਾਲੇ ਵੀ ਕਈ ਦਫਾ ਸੋਚਦੇ ਨੇ ਚਲੋ ਅੱਜ ਨਾ ਹੀ ਸਹੀ ਰੋਜ਼ ਰੋਜ਼ ਅੰਮ੍ਰਿਤ ਵੇਲੇ ਉੱਠਣ ਵਾਲੇ ਵੀ ਕਈ ਦਫਾ ਫੈਸਲਾ ਕਰ ਲੈਂਦੇ ਨੇ ਚਲੋ ਅੱਜ ਨਾ ਹੀ ਸਹੀ ਜੋ ਮੈਂ ਤੁਹਾਨੂੰ ਸੁਣਾ ਰਿਹਾ ਇਹ ਬਹੁਤਿਆਂ ਦੀ ਜ਼ਿੰਦਗੀ ਦੀ ਘਟਨਾ ਹੈ ਚਲੋ ਰੋਜ਼ ਤੇ ਉੱਠਦੇ ਆ ਅਜ ਨਹੀਂ ਸੋਸਤੇ ਪਾਠ ਕਰਦੇ ਆ ਅਜ ਨਹੀਂ ਸਹੀ ਬਾਬਾ ਫਰੀਦ ਕਹਿੰਦੇ ਨੇ ਇਸ ਤਰ੍ਹਾਂ ਹੀ ਮੰਨ ਨੇ ਆਖਿਆ ਰੋਜ਼ ਤੇ ਇਸ਼ਾ ਦੀ ਨਮਾਜ਼ ਪੜ੍ਹਦੇ ਆ ਅਜ ਨਹੀਂ ਸਹੀ ਕੀ ਫਰਕ ਪੈਂਦਾ ਨਹੀਂ ਪੜ੍ਹੀ ਇਸ਼ਾ ਲੰਘ ਗਈ ਤੇ ਮੁਸਲਮਾਨਾਂ ਦੇ ਚ ਇੱਕ ਕਹਾਵਤ ਹੈ ਵੇਲੇ ਦੀ ਨਮਾਜ਼ ਕੁਵੇਲੇ ਸਮੇਂ ਸਿਰ اور ਸਮੇਂ ਦੀ ਨਿਮਾਜ਼ ਨਹੀਂ ਪੜੀ ਬਾਅਦ ਵਿੱਚ ਤੇ ਟਕਰਾਈ ਨੇ ਅਗਰ ਪਕੜ ਪੜਨਾ ਤੇ ਸਮੇਂ ਦਾ ਆਪਣਾ ਪ੍ਰਭਾਵ ਹੁੰਦਾ ਹੈ ਸਮੇਂ ਦਾ ਆਪਣਾ ਅਸਰ ਹੈ ਸਵੇਰੇ ਜੋ ਮਨ ਦੀ ਹਾਲਤ ਆਉਂਦੀ ਹੈ ਦੁਪਹਿਰ ਦੇ ਚੋਂ ਨਹੀਂ ਆਉਂਦੀ ਦੁਪਹਿਰ ਦੇ ਜੋ ਮਨ ਦੀ ਹਾਲਤ ਆਉਂਦੀ ਹੈ ਸ਼ਾਮ ਦੇ ਚੋਂ ਨਹੀਂ ਆਉਂਦੀ ਸ਼ਾਮ ਦੇ ਜੋ ਮਨ ਦੀ ਹਾਲਤ ਆਉਂਦੀ ਹੈ ਉਹ ਕਿਸੇ ਹੱਦ ਤੱਕ ਰਾਤ ਦੇ ਚ ਨਹੀਂ ਆਉਂਦੀ ਸਮੇਂ ਦਾ ਆਪਣਾ ਪ੍ਰਭਾਵ ਹੈ ਸਰਦੀ ਵਿੱਚ ਮਨ ਦੀ ਹਾਲਤ ਕੁਝ ਹੋਰ ਹੋ ਜਾਂਦੀ ਹੈ ਗਰਮੀ ਵਿੱਚ ਕੁਝ ਹੋਰ ਹੋ ਜਾਂਦੀ ਹੈ ਮੌਸਮੇ ਖਿਜ਼ਾਨ ਦੇ ਚ ਮਨ ਕੁਝ ਹੋਰ ਹੋ ਜਾਂਦਾ ਹੈ ਮੌਸਮੇ ਬਹਾਰ ਦੇ ਚ ਮਨ ਕੁਝ ਹੋਰ ਹੋ ਜਾਂਦਾ ਹੈ ਮੌਸਮ ਦਾ ਬਕਾਇਦਾ ਤਨ ਤੇ ਮਨ ਦੇ ਤੇ ਆਪਣਾ ਪ੍ਰਭਾਵ ਹੈ ਇਸ ਵਾਸਤੇ ਆਦ ਕਾਲ ਤੋਂ ઋષਿ ਮੁਨੀਆ ਨੇ ਸੰਤ ਜਨਾਂ ਨੇ ਐਸਾ ਕਿ ਐਸਾ ਸਮਾਂ ਵੀ ਹੈ ਜਿਹਨੂੰ ਬ੍ਰਹਮ ਮੂਰਤ ਕਹਿ ਸਕਦੇ ਆਂ ਅਲਲ ਸੁਭਾ ਕਹਿ ਸਕਦੇ ਆਂ ਅਮਰਤ ਵੇਲਾ ਕਹਿ ਸਕਦੇ ਆ ਉਸ ਸਮੇਂ ਦਾ ਅਸਰ ਉਸ ਵੇਲੇ ਦਾ ਅਸਰ ਉਸ ਵਕਤ ਦਾ ਅਸਰ ਉਸ ਸਮੇਂ ਦਾ ਪ੍ਰਭਾਵ ਔਰ ਸਤਗੁਰਾਂ ਦੀ ਬਾਣੀ ਦਾ ਫਰਮਾਨ ਹੈ ਹਰ ਅਮਰਤ ਵੇਲੇ ਵਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁੱਟੇ ਨਾਏ ਟੋਟੀ ਨਹੀਂ ਆਉਂਦੀ ਇਤਨੀ ਬਰਕਤ ਹੈ ਪਰ ਹੁਣ ਅੰਦਰ ਕਿਦਰੇ ਸ਼ੌਕ ਹੋਵੇ ਤੇ ਸ਼ੌਕ ਉਠਾਵੇ ਬਾਬਾ ਫਰੀਦ ਕਹਿੰਦੇ ਨੇ ਉਸ ਦਿਨ ਮਨ ਅੜੀ ਕਰ ਗਿਆ ਨਹੀਂ ਪੜੀ ਨਿਮਾਜ਼ ਫਰੀਦ ਕਹਿੰਦੇ ਨੇ ਸਾਰੀ ਰਾਤ ਕਰਵਟਾਂ ਦੇਚ ਲੰਗੀ ਨੀਂਦ ਹੀ ਨਾ ਆਈ ਪਛਤਾਵਾ ਹੀ ਦਿਲ ਦਿਮਾਗ ਤੇ ਅਸਵਾਰ ਹੋਇਆ ਇਸਹਾ ਦੀ ਨਿਮਾਜ਼ ਨਹੀਂ ਪੜੀ ਪਛਤਾਵਾ ਇਸ ਨੂੰ ਆਪ ਇਕ ਬੜੇ ਸੋਹਣੇ ਸ਼ਲੋਕ ਦੇ ਵਿੱਚ ਵਰਣਨ ਕਰਦੇ ਨੇ ਫਰੀਦਾ ਅਜ ਨ ਸੁੱਤੀ ਕੰਤ ਸੋ ਅੰਗ ਮੁੜੇ ਮੁੜ ਜਾਏ ਅੱਜ ਖੁਦਾ ਦਾ ਵਸਲ ਨਸੀਬ ਨਹੀਂ ਸੀ ਅੱਜ ਨਿਮਾਜ਼ ਤੋਂ ਟੁੱਟੇ ਅੰਗ ਮੁੜੇ ਮੁੜ ਜਾਏ ਸਾਰੀ ਰਾਤ ਕਰਵਟਾਂ ਚ ਲੰਗੇ ਸਰੀਰ ਦਾ ਅੰਗ ਅੰਗ ਦੁਖ ਰਿਹਾ ਹੈ ਉਹ ਨੀਂਦਰਾ ਰਹਿ ਗਿਆ ਪਛਤਾਵਿਆ ਬੋਝ ਬਣ ਕੇ ਰਿਹਾ ਜਾਏ ਪੁਛੋ ਡੋਹਾ ਗਣੀ ਤੂੰ ਕਿਉਂ ਰੈਣ ਬਿਹਾਏ ਡੋਹਾ ਗਣੀ ਜਿਨ੍ਹਾਂ ਨੂੰ ਕਦੀ ਵਸਲ نصیਬ ਹੀ ਨਹੀਂ ਹੋਇਆ ਕਦੀ ਨਮਾਜ਼ ਪੜੀ ਨਹੀਂ ਪਤਾ ਨਹੀਂ ਕਿਵੇਂ ਰਾਤ ਕੱਟ ਦੇਣਾ ਬਾਬਾ ਫਰੀਦ ਪਤਾ ਨਹੀਂ ਕਿਵੇਂ ਜ਼ਿੰਦਗੀ ਬਤੀਤ ਕਰ ਦੇਣਾ ਫਰੀਦ ਹੈਰਾਨ ਨੇ ਕਿਵੇਂ ਜ਼ਿੰਦਗੀ ਲੰਗਾ ਛੱਡ ਦੇਣਾ ਜਦ ਕਦੀ ਕਿਸੇ ਨੂੰ ਅਭਿਆਸ ਦੇ ਥੋੜੀ ਝਲਕ ਮਿਲਦੀ ਹੈ ਉਹਦੇ ਅੰਦਰ ਇੱਕ ਤਰਸ ਵੀ ਪੈਦਾ ਹੋ ਜਾਂਦਾ ਹੈ ਪਤ ਨਹੀਂ ਇਹ ਸਿੱਖ ਨਿਤਨੇਮ ਤੋਂ ਬਿਨਾ ਕਿਵੇਂ ਦਿਨ ਕੱਟ ਲੈਂਦਾ ਹੈ ਇਹ ਜਪ ਤੋਂ ਬਿਨਾ ਦਿਨ ਕਿਵੇਂ گزار ਲੈਂਦਾ ਹੈ ਇਹ ਗੁਰਬਾਣੀ ਦੇ ਪਾਠ ਤੋਂ ਬਿਨਾ ਸਮਾਂ ਕਿਵੇਂ ਕੱਟ ਲੈਂਦਾ ਉਸ ਦੇ ਅੰਦਰ ਦਇਆ ਵੀ ਪੈਦਾ ਹੁੰਦੀ ਹੈ ਹੈਰਾਨਗੀ ਵੀ ਪੈਦਾ ਹੁੰਦੀ ਹੈ ਲekin ایسی અવਸਥਾ ਚੰਗੇ ਤੋਂ ਚੰਗੇ ਅਭਿਆਸੀਆਂ ਦੀ ਵੀ ਬਣਦੀ ਹੈ ਕਦੀ ਮਨ ਅੜੀ ਕਰ ਜਾਂਦਾ ਹੈ। ਇਹ ਵੀ ਮੈਰਜ ਕਰਦੇ ਆ। ਹੁਣੇ ਹੀ ਮੈਨੂੰ ਚਾਖਰ ਸਾਹਿਬ ਇੱਕ ਗਾਥਾ ਸੁਣਾ ਰਹੇ ਸਨ ਕਮਰੇ ਦੇ ਵਿੱਚ। ਬਾਬਾ ਸੁੰਦਰ ਸਿੰਘ ਅਲੀ ਬੇਗ ਦੀਆਂ ਗੱਲਾਂ ਚਲੀਆਂ। ਇੱਕ ਬ੍ਰह्मज्ञानी ਆਤਮਾ ਜੋ ਦੇਸ਼ ਦੀ ਵੰਡ ਤੋਂ ਪਹਿਲੇ ਸਰੀਰ ਛੋੜ ਗਏ ਸਨ। ਔਰ ਵਾਕਈ ਭੀਜੀ ਹੋਈ ਆਤਮਾ ਜਿਸ ਮੱਲੇ ਚੋਂ ਲੰਘ ਜਾਂ ਮੁਸਲਮਾਨ ਵੀ ਸਜਦਾ ਕਰਦੇ ਸਨ ਝੁਕ ਜਾਂਦੇ ਸਨ ਔਰ ਹਰ ਮੁਸਲਮਾਨ ਕਹਿੰਦਾ ਸੀ ਜ਼ਿੰਦਗੀ ਚ ਇੱਕ ਪੀਰ ਦੇਖਿਆ ਹੈ ਜ਼ਿੰਦਗੀ ਚ ਇੱਕ ਵਲੀ ਦੇਖਿਆ ਹੈ ਬੇਦੀ ਖਾਨਦਾਨ ਚੋਂ ਸੰ ਅਠੇ ਪੈਰ ਭਜਨ ਦਾ ਰੂਪ ਭਜਨ ਕਿਸ ਨੂੰ ਕਹਿੰਦੇ ਨੇ ਬਾਬਾ ਸੁੰਦਰ ਸਿੰਘ ਨੂੰ ਵੇਖ ਲਈਏ ਬੰਦਗੀ ਕਿਸ ਨੂੰ ਕਹਿੰਦੇ ਨੇ ਉਹਨਾਂ ਦੀ ਤਰਜ਼ੇ ਜ਼ਿੰਦਗੀ ਤੇ ਚਾਖਰ ਸਾਹਿਬ ਅੱਜ ਮੈਨੂੰ ਦੱਸ ਰਹੇ ਸਨ ਸੁਲਜੇ ਵਿਦਵਾਨ ਨੇ ਜਪ ਸਾਹਿਬ ਬਕਾਇਦਾ ਇਹਨਾਂ ਨੇ ਟੀਕਾ ਤੇ ਵਿਆਖਿਆ ਬੜੀ ਸੁੰਦਰ ਲਿਖੀ ਹੈ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਚਾਪੀ ਹੈ ਮੁਖਤਸਰ ਮੈਂ ਅਰਜ਼ ਕਰਾਂ ਇਹ ਕਿਦਰੇ ਉਹਨਾਂ ਕੋਲ ਰਹੇ ਨੇ ਮੈਂ ਤੇ ਕਿਦਰ ਇਹਨਾਂ ਨੂੰ ਇੱਕ ਸੁਣੀ ਸੁਣਾਈ ਗਾਥਾ ਸੁਣਾ ਬੈਠਾ ਬਜ਼ੁਰਗਾਂ ਕੋਲ ਜਿਹੜੇ ਅਜੇ ਵੀ ਜ਼ਿੰਦਾ ਨੇ ਇੱਕ ਮੁਸਲਮਾਨ ਫਕੀਰ ਸੀ ਡੇਰੇ ਦੇ ਕੋਲ ਉਹ ਬਾਬਾ ਸੁੰਦਰ ਸਿੰਘ ਜਦ ਰੋਟੀ ਲਿਆਣ ਤੇ ਖਾਂਦਾ ਸੀ ਉਹ ਜ ਨਹੀਂ ਖਾਂਦਾ ਸੀ ਤੇ ਬਾਬਾ ਸੁੰਦਰ ਸਿੰਘ ਇੱਕ ਦਿਨ ਤਿੰਨ ਦਿਨ ਬਿਮਾਰ ਰਹਿ ਗਏ ਰੋਟੀ ਨਹੀਂ ਪਹੁੰਚਾਈ ਨਹੀਂ ਖਾਧੀ ਨਾ ਮੇਰਪੁਰ ਦੀ ਉਹ ਬੋਲੀ ਬੋਲਦਾ ਹੁੰਦਾ ਸੀ 라ਵਲਪਿੰਡੀ ਤੇ ਕਸ਼ਮੀਰ ਦੀ ਬੋਲੀ ਦੀ ਝਲਕ ਸੀ ਉਸਦੀ ਮੁਸਲਮਾਨਾਂ ਕੇ ਤਰਲੇ ਲੈਨ ਫਕੀਰ ਸਾਈਂ ਰੋਟੀ ਖਾਓ ਤੇ ਬਾਬਾ ਸੁੰਦਰ ਸਿੰਘ ਜੀ ਨੂੰ ਤਹਿਸੀਲਦਾਰ ਕਰਕੇ ਬੁਲਾਉਂਦਾ ਸੀ ਮੈਂ ਕੀ ਤਹਿਸੀਲਦਾਰ ਆਵੇਗਾ ਖਿਲਾਵੇਗਾ ਉਂਝ ਨਹੀਂ ਬੋਲੀ ਉਧਰ ਦੀ ਬੋਲਦਾ ਸੀ ਉਹ ਮੇਰਾ ਤਹਿਸੀਲਦਾਰ ਆਏਗਾ ਖਿਲਾਏਗਾ ਉਂਝ ਨਹੀਂ ਔਰ ਗਜ਼ਬ ਦੀ ਗੱਲ ਜਿਸ ਦਿਨ ਉਸਨੇ ਚਲਾਣਾ ਕਰਨਾ ਸੀ ਜਾਣਾ ਸੀ ਬਾਬਾ ਸੁੰਦਰ ਸਿੰਘ ਤ ਕੁਛ ਹਰਸਾ ਪਹਿਲੇ ਗੁਜ਼ਰ ਗਿਆ ਤੇ ਬਾਬਾ ਸੁੰਦਰ ਸਿੰਘ ਨੂੰ ਬੁਲਾ ਕੇ ਕਹਿਣ ਲੱਗਾ ਅੱਜ ਮੇਰਾ ਵਿਆਹ ਹੈ ਮੇਰੇ ਵਾਸਤੇ ਨਵੇਂ ਕੱਪੜੇ ਲਿਆ ਬਾਬਾ ਸੁੰਦਰ ਸਿੰਘ ਸਿਲਾ ਕੇ ਲਿਆਏ ਚੋਲਾ ਲਿਆ ਤਹਿਮਤ ਲੈ ਸਿਰ ਤੇ ਕੁਲਾ ਬੰਦਾ ਸੀ ਤੁਰੇ ਅਲੀ ਪੱਗ ਉਹ ਦਿੱਤੀ ਤੇ ਫਿਰ ਕਹਿਣ ਲੱਗੇ ਫਕੀਰ ਸਾਈਂ ਮੈਨੂੰ ਪੈਰੋਂ ਨੰਗਾ ਵੇਜਣਾ ਹੀ ਖੁਦਾ ਦੇ ਘਰ ਮੇਰੇ ਲਈ ਜੁੱਤੀਆਂ ਵੀ ਲਿਆ ਫਿਰ ਬਾਬਾ ਸੁੰਦਰ ਸਿੰਘ ਬਾਜ਼ਾਰ ਗਏ ਜੁੱਤੀ ਵੀ ਲਿਆ ਉਸ ਵਾਸਤੇ ਬਸ ਜੁੱਤੀ ਪਹਿਨੀ ਤੇ ਇੰਜ ਸਲਾਮ ਕਰਕੇ ਚਲਾਣਾ ਕਰ ਗਿਆ ਜਾਂਦਾ ਰਿਹਾ ਉਹ ਫਕੀਰ ਬਾਬਾ ਸੁੰਦਰ ਸਿੰਘ ਉਸ ਦੀਆਂ ਰਮਜ਼ਾਂ ਜੋ ਹੈ ਜਾਣਦੇ ਸਨ ਚਾਕਰ ਸਾਹਿਬ ਅੱਜ ਮੈਨੂੰ ਦੱਸਣ ਲੱਗੇ ਬਾਬਾ ਸੁੰਦਰ ਸਿੰਘ ਦਾ ਵੀ ਮਨ ਇੱਕ ਦਿਨ ਅੜੀ ਕਰ ਬੈਠਾ। ਅੰਮ੍ਰਿਤ ਵੇਲਾ ਸੀ ਤੇ ਸੀਤ ਲਹਿਰ ਚੱਲ ਰਹੀ ਸੀ ਬਹੁਤ ਠੰਡ। ਕਿਉਂਕਿ ਕਸ਼ਮੀਰ ਦੀ ਘਾਟੀ ਦੇ ਥੱਲੇ ਹੀ ਸੀ ਅਲੀ ਬੇਗ। ਭਾਵੇਂ ਨੇੜੇ ਗੁਜਰਾਤ ਤੇ ਜੇਲਮ ਜ਼ਿਲ੍ਹਾ ਲੱਗਦਾ ਸੀ ਪਰ ਇਹ ਕਸਬਾ ਕਸ਼ਮੀਰ ਦੇ ਚ ਪੈ ਜਾਂਦਾ ਸੀ। ਆਖਰੀ ਕਸਬਾ ਅਗੋਂ ਪੰਜਾਬ ਸ਼ੁਰੂ ਹੋ ਜਾਂਦਾ ਸੀ। ਤੋ ਠੰਡ ਕਾਫੀ ਸੀ ਮਨ ਅੜੀ ਕਰ ਗਿਆ ਇਤਨੀ ਸੀਤ ਲਹਿਰ ਹੈ ਔਰ ਉਸ ਜ਼ਮਾਨੇ ਸਤਪੁਰਸ਼ ਇਸ ਤਰ੍ਹਾਂ ਦੀਆਂ ਆਤਮਾਵਾਂ ਕਰੀਬਨ ਕਰੀਬਨ ਠੰਡੇ ਪਾਣੀ ਨਾਲ ਨਹਾਉਂਦੀਆਂ ਸਨ ਗਰਮ ਪਾਣੀ ਦਾ ਰਿਵਾਜ ਹੀ ਨਹੀਂ ਸੀ ਇਹ ਤੇ ਸੱਜੇ ਸੱਜੇ ਸਭ ਕੁਝ ਬਦਲਿਆ ਹੈ ਭਈ ਸੀਤ ਲਹਿਰ ਹੈ ਠੰਡ ਹੈ ਪਾਣੀ ਬੜਾ ਠੰਡਾ ਹੈ ਅੱਜ ਨਹੀਂ ਨਾ ਆਂਦੇ ਕਸ਼ਮਕਸ਼ ਚਲੀ ਉਸ ਕਸ਼ਮਕਸ਼ ਦੇ ਚ ਅੰਮ੍ਰਿਤ ਵੇਲੇ ਦਾ ਨਿਤਨੇਮ ਜਪ ਏਵੀਂ ਡੁੱਬਦਾ ਚ ਰਿਆ ਹੋਇਆ ਕਿ ਅਜੇ ਸੂਰਜ ਨਹੀਂ ਨਿਕਲਿਆ ਅਜੇ ਅੰਧੇਰ ਹੈ ਇੱਕ ਦਮ ਚਲੇ ਗਏ ਦੂਰ ਨਦੀ ਵਗਦੀ ਸੀ ਨਹਿਰ ਠੰਡੀ ਉਸ ਠੰਡੀ ਨਹਿਰ 'ਚ ਖੜੇ ਹੋ ਗਏ ਕੈਨ ਲਗੇ ਹੈ ਮਨਾ ਤੂੰ ਠੰਡ ਕਰਕੇ ਅੱਜ ਆਲਸ ਕੀਤਾ ਅੱਜ ਤੈਨੂੰ ਸਜ਼ਾ ਦੇਣੀ ਹੈ ਹੂੰ ਮੁੜ ਕੇ ਅੜੀ ਨਹੀਂ ਕਰੇਗਾ ਮੈਨੂੰ ਚਾਕਰ ਸਾਹਿਬ ਦੱਸਦੇ ਰਹੇ ਡੇਰੇ ਚ ਸਵੇਰ ਹੋਈ ਤੇ ਲੋਕੀ ਲੱਭਣ ਬਾਬਾ ਜੀ ਕਿੱਥੇ ਨੇ ਕੋਈ 9 ਵਜੇ ਦੇ ਕਰੀਬ ਜਦ ਦੁਪਹਰ ਨਿਕਲੀ ਪੂਰਾ ਚਾਨਣਾ ਹੋਇਆ ਤੇ ਪਤਾ ਚੱਲਿਆ ਨਹਿਰ ਦੇ ਚ ਖੜੇ ਹੈ ਲਿਆਂਦਾ ਬਾਬਿਆਂ ਨੂੰ ਪੁੱਛਿਆ ਐਸਾ ਕਿਉਂ ਕਹਿੰਦਾ ਕੀ ਕਰੀ ਅੱਜ ਮਨ ਅੜੀ ਕਰ ਗਿਆ ਤੋ ਇਸ ਤੋਂ ਮੈਂ ਅੰਦਾਜ਼ਾ ਲਗਾਇਆ ਬਾਬਾ ਫਰੀਦ ਮਾਮੂਲੀ ਤਪੇਸ਼ਵਰ ਨਹੀਂ ਹੈ ਪਹੁੰਚਿਆ ਹੋਇਆ ਸੂਫੀ ਸੰਤ ਹੈ ਕਹਿੰਦਾ ਕਰ ਗਿਆ ਮਨ ਅੜੀ ਅਜ ਨਾ ਸੁਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ ਜਾਏ ਪੁਛੋੜੋ ਹਾ ਗਣੀ ਤੁਮ ਕਿਉ ਰਹਿਣ ਬਿਹਾਏ ਇਸ ਵਾਸਤੇ ਮਨ ਨਾਲ ਤੇ ਹਰ ਵਕਤ ਜੰਗ ਕਰਨੀ ਪੈਗੀ ਔਰ ਇਸ ਪੰਕਤੀ ਦੇ ਕੁਝ ਹੋਰ ਵੀ ਅਰਥ ਨਾ ਕਰ ਲੈਣਾ ਕਲਗੀਧਰ ਪਿਤਾ ਦੀ ਪੰਕਤੀ ਖਾਲਸਾ ਸੋ ਜੋ ਕਰੇ ਨਿਤ ਜੰਗ ਖਾਲਸਾ ਸੋ ਜੋ ਚੜੇ ਤੁਰਨ ਨਿਤ ਜੰਗ ਹਰ ਵਕਤ ਲੜੇ ਤੋ ਇਸ ਦਾ ਮਤਲਬ ਹਰ ਵਕਤ ਲੜਾਈ ਲਈ ਕੋਈ ਮਾਹੌਲ ਬਣਾਵੇ ਜਦ ਸੁੱਲਾ ਸਫਾਈ ਵੀ ਹੋਵੇ ਤੇ ਕੋਈ ਦੁਸ਼ਮਣ ਲੱਭੇ ਲੜਨ ਵਾਸਤੇ ਜਾਂ ਕਿਸੇ ਨੂੰ ਦੁਸ਼ਮਣ ਬਣਾਵੇ ਇਹ ਅਰਥ ਨਹੀਂ ਹੈ ਖਾਲਸਾ ਸੋ ਜੋ ਕਰੇ ਨਹੀਂ ਤੇ ਜਾਣਗਾ ਖਾਲਸਾ ਹਰ ਵਕਤ ਆਪਣੇ ਮਨ ਨਾਲ ਜੰਗ ਕਰੇ ਕਿਉਂ ਮੰਨ ਲੋ ਚੇ ਬੁਰੀਆਂ ਆਈਆਂ ਗੁਰ ਸ਼ਬਦੀ ਇਹ ਮਨ ਹੋੜੀਏ ਇਹਦੇ ਚ ਪੈਦਾ ਹੋ ਜਾਂਦੇ ਨੇ ਖਿਆਲ ਮੈਨੂੰ ਇੱਕ ਹਾਫਿਜ਼ ਦਾ ਬੋਲ ਵੀ ਯਾਦ ਆਇਆ ਉਸਨੇ ਵੀ ਇੱਕ ਦਿਨ ਅੰਮ੍ਰਿਤ ਵੇਲੇ ਤਸਬੀਹ ਛੁੱਟ ਦਿੱਤੀ ਫਜ਼ਰ ਦੀ ਨਮਾਜ਼ ਨਹੀਂ ਪੜ੍ਹੀ ਅਮਰਤ ਵੇਲੇ ਦੀ ਨਮਾਜ਼ ਨਹੀਂ ਪੜੀ ਕੁਰਾਨ ਸ਼ਰੀਫ ਦੀ ਤਲਾਵਤ ਵੀ ਨਹੀਂ ਕੀਤੀ ਰੋਜ਼ ਕਰਦੇ ਆ ਚਲੋ ਇੱਕ ਦਿਨ ਨਾ ਹੀ ਸਹੀ ਤੇ ਕੀ ਹੋ ਗਿਆ ਇਹ ਹਾਫਿਜ਼ ਦਾ ਫੈਸਲਾ ਔਰ ਈਰਾਨ ਵਿੱਚ ਜਿੰਨੇ ਸੂਫੀ ਸੰਤ ਹੋਏ ਨੇ ਈਰਾਨੀ ਸਭ ਤੋਂ ਸਿਰਮੌਰ ਮੰਨਦੇ ਨੇ ਹਾਫਿਜ਼ ਨੂੰ ਇਸ ਦਾ ਮਕਬਰਾ ਇਸ ਦੀ ਕਬਰ ਸੋਨੇ ਦੀ ਬਣਾਈ ਹੈ ਔਰ ਇਹਦੇ ਉੱਪਰ ਜਿਹੜਾ ਮਕਬਰਾ ਹੈ ਉਹ ਕੱਚ ਦਾ ਬਣਾਇਆ ਹੈ ਕੱਚ ਲਾਇਆ ਨਹੀਂ ਕੱਚ ਨੂੰ ਪਿਗਲਾ ਕੇ ਢਾਲ ਕੇ ਉਸੇ ਦੀਆਂ ਦਿਵਾਰਾਂ ਉਸੇ ਦਾ ਹੀ ਗੁੰਬਦ ইরਾਨੀ ਕਾਰੀਗਰੀ ਦਾ ਇੱਕ ਨਮੂਨਾ ਮੈਂ ਜਦ ਇਸ ਗੁੰਬਦ ਨੂੰ ਦੇਖਿਆ ਇਸ ਕਬਰ ਨੂੰ ਦੇਖਿਆ ਭਾਵੇਂ ਮੈਨੂੰ ਭਾਈ ਮੱਖਣ ਸਿੰਘ ਤਹਿਰਾਨ ਤੋਂ ਲੈ ਗਏ ਸਨ ਔਰ ਕਹਿੰਦੇ ਸਨ ਗੈਣੀ ਜੀ 4 ਵਜੇ ਵਾਪਸ ਚਲਾਂਗੇ ਮੈਂ ਕਿਹਾ ਭਾਈ ਸਾਹਿਬ ਜੀ ਗੱਲ ਇਸ ਤਰ੍ਹਾਂ ਹੈ ਹੁਣ ਤੁਸੀਂ ਵਾਪਸ ਜਾਓ ਮੈਂ ਕੱਲ ਆਵਾਂਗਾ ਮੈਂ ਕਹਾ ਇਸ ਜਗ੍ਹਾ ਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ ਇੱਕ ਤੇ ইরਾਨੀ ਕਾਰੀਗਰੀ ਦਾ ਇਹ ਨਮੂਨਾ ਇੱਕ ਚਾਰੋਂ ਪਾਸੇ ਲੋਕੀਂ ਕੁਰਾਨ ਦੀ ਤਲਾਵਤ ਪੈ ਕਰਦੇ ਨੇ ਦੂਜੀ ਇੱਥੋਂ ਦੀ ਕੋਈ ਵਾਈਬ੍ਰੇਸ਼ਨ ਵੀ ਐਸੀ ਹੈ ਗੁਰੂ ਚੇਤੇ ਆਉਂਦਾ ਹੈ ਮੈਂ ਕਾਜ ਮੈਂ ਇੱਥੇ ਰਵਾਂਗਾ ਇਤਨਾ ਖੂਬਸੂਰਤ ਉਹਨਾਂ ਨੇ ਮਕਬਰਾ ਬਣਾਇਆ ਹੈ لیکن میں اس دا کلام پڑھ کے حیران ہویا او دا من وی اڑی کر گیا اور پتہ کی کہندا مراد در منزل جانا چه امن نو ایش چوں ہر دم اے خدا سنیاں سی جو تیرے راستے تے چل دے نے بڑا سکون ہے بڑا انند ہے بڑا رس ہے ਸਾਡੀ ਝੋਲੀ ਦੇ ਤੇ ਸਿਵਾਏ ਚਿੰਤਾ, ਦੁੱਖ, ਕਲੇਸ਼, ਤਣਾਅ ਤੋਂ ਹੋਰ ਕੁਝ ਨਹੀਂ। ਹਾਫਿਸ ਸੁਣਿਆ ਤੂੰ ਆਨੰਦ ਹੈ। ਸੁਣਿਆ ਤੂੰ ਮਹਾਰਸ ਹੈ। ਸੁਣਿਆ ਤੂੰ ਨੂਰ-ਏ-ਨੂਰ ਹੈ। ਪਰ ਸਾਡੀ ਦੁਨੀਆ ਦੇ ਤੇ ਸਿਵਾਏ ਅੰਧੇਰੇ ਤੋਂ ਹੋਰ ਕੁਝ ਵੀ ਨਹੀਂ ਹੈ। ਫੋਮੇਗਾ ਤੂੰ ਨੂਰ ਤਸਬੀਹ ਪਰੋਂ ਰੱਖ ਦਿੱਤੀ। ਮਨ ਬਾਗੀ ਹੋ ਗਿਆ। ਕੁਰਾਨ ਦੀ ਤਲਾਵਤ ਵੀ ਨਹੀਂ ਕੀਤੀ। ਪਾਠ ਵੀ ਨਹੀਂ ਕੀਤਾ। ਉযু ਵੀ ਨਹੀਂ ਕੀਤਾ। ਵਜ਼ੂ ਇਨਾਂ ਦਾ ਪੰਜ ਇਸ਼ਨਾਨਾ ਹੁੰਦਾ ਹੈ ਨਹੀਂ ਕੀਤਾ। ਔਰ ਗ਼ਜ਼ਬ ਦੀ ਗੱਲ ਗੱਲ ਛੁਪਾਈ ਵੀ ਨਹੀਂ। ਸਾਹਮਣੇ ਪ੍ਰਗਟ ਵੀ ਕਰ ਦਿੱਤੀ। ਮਹਾਰਾਦਰ ਮੰਜ਼ਲੇ ਜਾਣਾ। ਸ਼ੇਯ ਮਨੋ ਐਸ਼ ਚੋਂ ਹਰ ਦਮ ਕੋਈ ਐਸ਼ ਨਹੀਂ ਕੋਈ ਸਕੂਨ ਨਹੀਂ ਕੋਈ ਸੁਖ ਨਹੀਂ ਸੁਣਿਆ ਹੈ ਪ੍ਰਭੂ ਐਸ਼ੀ ਐਸ਼ ਹੈ ਤੇਰੇ ਨਾਮ ਦੇ ਵਿੱਚ ਅਨੰਦੀ ਆਨੰਦ ਹੈ ਰਸੀ ਰਸ ਹੈ ਚਾਨਣਾ ਹੀ ਚਾਨਣਾ ਹੈ ਸਾਨੂੰ ਤੇ ਸਿਵਾਏ ਠੋਕਰਾਂ ਦੇ ਹੋਰ ਕੁਝ ਨਹੀਂ ਲੱਭਿਆ ਸਾਨੂੰ ਤੇ ਸਿਵਾਏ ਮੱਥਾ ਮਾਰਨ ਦੇ ਹੋਰ ਕੁਝ ਵੀ ਨਹੀਂ ਲੱਭਿਆ ਪਰ ਦੂਸਰੀ ਪੰਕਤੀ ਬੜੀ ਗਜ਼ਬ ਦੀ ਜਰਸ ਫਰਿਆਦ ਮੇ ਇਦਾਰਤ ਕੇ ਬਰਬੰਦੇਦ ਮਹਿਮਲ ਹਾ ਕਿਦਰੇ ਹਾਫਿਜ਼ ਦੇ ਕੰਨਾਂ ਚ ਪੜੋਸੀ ਨੇ ਖਬਰ ਪਾਈ ਕਿ ਸਾਡੇ ਪੜੋਸ ਦੇ ਚ ਪਰਲੇ ਪਾਸੇ ਜੋ ਮੁਖੀਆ ਰਹਿੰਦਾ ਸੀ ਚਲਾਣਾ ਕਰ ਗਿਆ ਕਰਦੇ ਵਿੱਚ ਤੁਹਾਨੂੰ ਯਾਦ ਪੇ ਕਰਦੈਨ। ਛੁੱਟੀ ਹੋਈ ਤਸਬੀਹ ਹਾਫਿਜ਼ ਨੇ ਚੁੱਕ ਲਈ। ਪਰ ਇਹ ਛੁੱਟੀ ਹੋਈ ਕੁਰਾਨ ਸ਼ਰੀਫ ਵੀ ਚੁੱਕ ਲਈ। ਵਜ਼ੂ ਸਾਜਣ ਲੱਗ ਪਿਆ। ਨਮਾਜ਼ ਪੜਨ ਲੱਗ ਪਿਆ। ਕਹਿੰਦਾ ਜਰਸ ਫਰੀਆਦ ਮੈਂ ਇਦਾਰਤ ਕੇ ਬਰਬੰਦੇਦ ਮਹਿਮਲਾ। ਮੌਤ ਦਾ ਘੜਿਆਲ ਵੱਜ ਰਿਹਾ ਹੈ। ਚਲ ਰੁਕਦਾ ਕਿਨਾਂ ਹੈ। ਕਦੇ ਰਸਤੇ 'ਚ ਹੀ ਨਾ ਰਹਿ ਜਾਏ ਜ਼ਿੰਦਗੀ ਦਾ ਅੰਤ ਹੋ ਜਾਏ ਤੇ ਤੂੰ ਖੁਦਾ ਤੱਕ ਹੀ ਨਾ ਪਹੁੰਚੇ ਮੌਤ ਦੇ ਖਿਆਲ ਨੇ ਫਿਰ ਇਹ ਤਸਬੀਹ ਚੁੱਕਣ ਤੇ ਮਜਬੂਰ ਕਰ ਦਿੰਦਾ ਹੈ ਫਿਰ ਕੁਰਾਨ ਸ਼ਰੀਫ ਪੜਨ ਤੇ ਮਜਬੂਰ ਕਰ ਦਿੰਦਾ ਹੈ ਫਿਰ ਮੈਂ ਵਜ਼ੂ ਸਾਜੇ ਔਰ ਆਗਾ ਚਲ ਕੇ ਕਹਿੰਦਾ ਸ਼ਬੇ ਤਾਰੀਕ ਬੀਮੇ ਮौज ਗਰਦਾ ਵਿੱਚ ਉਹ ਨਹੀਂ ਆਇਲ ਕੁਝ ਆਦਾ ਨਿੰਦੇ ਹਾਲੇ ਮਾ ਸੁਬਕ ਸਾਰਾ ਨੇ ਸਾਹਿਲ ਹਾ ਕਹਿੰਦਾ ਖੜਾ ਮੈਂ ਉਰਾਰਾਂ ਤੇ ਪਰਲਾ ਕੰਡਾ ਤੇ ਮੈਨੂੰ ਦਿਖਾਈ ਨਹੀਂ ਦਿੰਦਾ ਸੰਸਾਰ ਦੇ ਚ ਮੈਂ ਖੜਾ ਨਿਰੰਕਾਰ ਦੀ ਤੇ ਕੋਈ ਸਮਝ ਕੋਈ ਨਹੀਂ ਕੁਝ ਵੀ ਝਲਕ ਨਹੀਂ ਹਨ ਦੇ ਚ ਮੈਂ ਖੜਾ ਧਰਮ ਦਾ ਤੇ ਕੋਈ ਬੋਧ ਨਹੀਂ ਪਦਾਰਥਾਂ ਦੇ ਚ ਮੈਂ ਬੈਠਾ ਹਾਂ ਪਰਮਾਤਮਾ ਦੀ ਤੇ ਕੋਈ ਸਮਝ ਨਹੀਂ ਪ੍ਰਭਾਵ ਦੇ ਚ ਜੀ ਰਿਹਾ ਮੈਂ ਸੰਸਾਰ ਦੇ ਖੁਦਾ ਦਾ ਤੇ ਕੋਈ ਪ੍ਰਭਾਵ ਨਹੀਂ ਪਰਲਖੰਡਾ ਮੈਨੂੰ ਨਹੀਂ ਦਿਖਾਈ ਦਿੰਦਾ ਬਾਹ ਖੁਦਾ ਨਹੀਂ ਦਿਖਾਈ ਦਿੰਦਾ ਕੁਝ ਸਮਝ ਨਹੀਂ ਕੁਝ ਪਤਾ ਨਹੀਂ ਸ਼ਵੇ ਤਾਰੇਕ ਬੀਮੇ ਮੌਜ ਗਰਦਾ ਵੇ ਚੁਨੀ ਆਇਲ ਪਾਰਲਾ ਕੰਡਾ ਵੀ ਨਹੀਂ ਦਿਖਾਈ ਦੇਂਦਾ ਤੇ ਸਵੇ ਤਾਰੀਕ ਰਾਤ ਵੀ ਹਨੇਰੀ ਹੈ ਤੇ ਦਰਿਆ ਦੇ ਚ ਗੁੰਮਣ ਕੇਰੀ ਵੀ ਬੜੀ ਐ ਤੇ ਪਾਰ ਜਾਣ ਦੇ ਸ਼ੌਕ ਕਰਕੇ ਬਾਵੇਂ ਕੰਡਾ ਮੈਨੂੰ ਨਹੀਂ ਦਿਖਾਈ ਦਿੱਤਾ ਖੁਦਾ ਦਾ ਇਹ ਸ਼ੌਕ ਬਾਵੇਂ ਖੁਦਾ ਦੀ ਸਮਝ ਕੋਈ ਨਹੀਂ ਚੱਲ ਪਿਆ ਔਰ ਦਰਿਆ ਦੇ ਵਿੱਚ ਪੈਰ ਪਾ ਬੈਠਾ ਗੁੰਮਣ ਘੇਰੇ ਵਿੱਚ ਫਸ ਗਿਆ ਆਪ ਦੀ ਗਿਆਤ ਲਈ ਅਰਸ ਕਰਾਂ ਮਨੁੱਖ ਦੇ ਅੰਦਰ ਇੱਕ ਕੋਈ ਬੁਰਾ ਵਿਚਾਰ ਆ ਜਾਏ ਨਾ ਅੰਦਰ ਉਹ ਅੰਦਰ ਘੁੰਮਣ ਘੇਰੀ ਬਣਾ ਦਿੰਦਾ ਹੈ ਔਰ ਉਸੇ ਤਰ੍ਹਾਂ ਦਾ ਵਿਚਾਰ ਬਾਰ ਬਾਰ ਆਵੇਗਾ ਬਾਰ ਬਾਰ ਉਸੇ ਤਰ੍ਹਾਂ ਦਾ ਆਵੇਗਾ ਥੋੜੀ ਜਿਹੀ ਵੀ ਤਬਦੀਲੀ ਨਹੀਂ ਹੋਵੇਗੀ ਥੋੜਾ ਜਿਹਾ ਵੀ ਪਰਵਰਤਨ ਨਹੀਂ ਹੋਵੇਗਾ ਉਹ ਆਪਣੀ ਰੇਖਾ ਬਣਾ ਜਾਂਦਾ ਹੈ ਉਹ ਆਪਣਾ ਘੇਰਾ ਬਣਾ ਜਾਂਦਾ ਹੈ ਜ਼ਰੂਰ ਸੋਚਣਾ ਅੰਦਰ ਜਾਤ ਮਾਰਨਾ ਗੁਸਤਾਖੀ ਮਾਫ ਇੱਕ ਬੁਰਾ ਵਿਚਾਰ ਆ ਜਾਏ ਜਿਸ ਢੰਗ ਦਾ ਆਇਆ ਹੈ ਪਹਿਲੀ ਵਾਰ ਹੁਣ ਜੋ ਪਹਿਲੀ ਵਾਰ ਆਇਆ ਹੈ बार-बार ਆਏਗਾ ਕਿਉਂਕਿ ਘੇਰਾ ਬਣ ਗਿਆ ਉਹਨੇ ਆਪਣਾ ਦਾਇਰਾ ਬਣਾ ਲਿਆ ਉਸਨੇ ਆਪਣੀ ਜਗ੍ਹਾ ਬਣਾ ਲਈ ਹੈ ਉਹ بار-ਬਾਰ ਆਏਗਾ। ਔਰ ਉਸੇ ਤਰ੍ਹਾਂ ਹੀ ਆਏਗਾ ਬਿਨਾ ਤਬਦੀਲੀ ਤੋਂ ਆਏਗਾ। ਜੋ ਥੋੜੇ-ਬਹੁਤ ਕਦੀ ਅੰਦਰਮੁਖੀ ਹੁੰਦੇ ਹੋਵਨ। ਸਿਰਫ ਗੁਰਦੁਆਰਾ ਮਨੋਰੰਜਨ ਹੀ ਨਹੀਂ ਸਮਾਪਾਸ ਕਰਨ ਦਾ ਢੰਗ ਨਹੀਂ ਕਦੀ-ਕਦੀ। ਜੋ ਜਾਤ ਮਾਰਦੇ ਹੋਣ ਰੋਂਦੇ ਨੇ ਐਸੇ ਪੁਰਸ਼। ਇੱਕ ਬੁਰਾ ਵਿਚਾਰ ਆਇਆ ਹੈ, ਦਾਇਰਾ ਬਣ ਜਾਂਦਾ ਹੈ। ਠੇਰਾ ਬਣ ਜਾਂਦਾ ਹੈ। ਔਰ ਮੁਰਮੁਰ ਕੇ ਉਹ ਵਿਚਾਰ ਉਸੇ ਦਾਇਰੇ ਚ ਘੁੰਮਦਾ ਹੈ ਦਿਨ ਦੇ ਚ ਕਈ ਕਈ ਦਫਾ ਆਵੇਗਾ ਸ਼ਾਇਦ ਰਾਤ ਨੂੰ ਸੁਪਨਿਆਂ ਚ ਵੀ ਆਵੇ ਇਹ ਫਕੀਰ ਕਹਿੰਦਾ ਹੈ ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ ਘੁੰਮਣ ਗੇਰੇ ਚ ਮੈਂ ਫਸਿਆ ਤੇ ਦੂਸਰਾ ਨਾਲ ਵੀ ਮੇਰੇ ਕੋਈ ਨਹੀਂ ਜਿਉ ਜੀਆਂ ਦੀ ਬੰਦਗੀ ਮੈਂ ਕਰ ਰਿਹਾ ਮੇਰਾ ਕੋਈ ਸਾਥੀ ਵੀ ਨਹੀਂ ਹੈ ਕਰਮ ਕਾਂਢੀ ਲੋਕ ਲੱਭਦੇ ਨੇ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਕਾਮਨਾ ਕਿਸੇ ਦੀ ਕੋਈ ਇੱਛਾ ਕਿਸੇ ਦੀ ਕੋਈ ਇੱਛਾ ਇਸ ਤਰ੍ਹਾਂ ਦੇ ਖੁਦਾ ਦੇ ਮਾਰਗ 'ਤੇ ਚੱਲਦੇ ਲੋਕ ਦਿਖਾਈ ਦਿੰਦੇ ਨੇ ਮੈਨੂੰ ਤਾਂ ਕੋਈ ਸਾਥੀ ਵੀ ਨਹੀਂ ਦਿਖਾਈ ਦਿੰਦਾ ਜਿਸ ਦੇ ਅੰਦਰ ਸਿਰਫ ਖੁਦਾ ਦੀ ਇੱਛਾ ਹੋਵੇ ਹੋਰ ਕੁਝ ਵੀ ਨਹੀਂ ਖੁਦਾ ਹੀ ਚਾਹੀਦਾ